ਜਿਹੜੇ ਵਿਧਾਨ ਸਭਾ ਹਲਕਾ ਰੋਪੜ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਤੇ ਹੋਰ ਵੀ ਸ਼ਹਿਰ ਦੀਆਂ ਜਿਹੜੀਆਂ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਾਰਿਆਂ ਦੀ ਸਾਂਝੀ ਮੀਟਿੰਗ ਜਿਹੜੀ ਹੈ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਸੰਬੰਧ ਦੇ ਵਿੱਚ ਰੱਖੀ ਗਈ ਹੈ, ਜਿਹਦੇ ਵਿੱਚ ਭਾਈ ਮਤੀ ਦਾਸ ਜੀ ਦਾ, ਭਾਈ ਸਤੀ ਦਾਸ ਜੀ ਦਾ, ਭਾਈ ਦਿਆਲਾ ਜੀ ਦੀ ਸ਼ਹਾਦਤ ਵੀ ਨਾਲ ਸ਼ਾਮਲ ਹੈ। ਔਰ ਜਿਹੜਾ ਅਸਾਮ ਧੂਬਰੀ ਸਾਹਿਬ ਤੋਂ ਇਤਿਹਾਸਕ ਨਗਰ ਕੀਰਤਨ ਬਹੁਤ ਦਿਨ ਪਹਿਲਾਂ ਰਵਾਨਾ ਹੋਇਆ ਸੀ, 22 ਤਰੀਕ ਨੂੰ ਉਹ ਮਾਛੀਵਾੜਾ ਸਾਹਿਬ ਦੇ ਇਤਿਹਾਸਕ ਸਥਾਨ ਤੋਂ ਚੱਲ ਕੇ ਸ਼ਾਮ ਨੂੰ ਰੋਪੜ ਭੱਠਾ ਸਾਹਿਬ ਪਹੁੰਚਣਾ। ਅਸੀਂ ਅੱਜ ਰੋਪੜ ਜ਼ਿਲ੍ਹੇ ਦੀ ਸਾਰੀ ਨਗਰ ਕੀਰਤਨ ਦੀ ਜਿਹੜੀ ਰੂਪਰੇਖਾ ਉਹ ਉਲੀਕੀ ਹੈ ਕਿ 22 ਤਰੀਕ ਨੂੰ ਪਹਿਲਾਂ ਚਮਕੌਰ ਸਾਹਿਬ ਹਲਕੇ ਦੇ ਵਿੱਚ ਥਾਂ ਥਾਂ ਦੇ ਉੱਤੇ ਕਿਸ ਤਰੀਕੇ ਸਵਾਗਤ ਕਰਨਾ। ਸਾਰੇ ਸਾਡੇ ਜ਼ਿਲ੍ਹੇ ਦੇ SGPC member ਵੀ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਵੀ, ਐਗਜ਼ੈਕਟਿਵ ਦੇ ਮੈਂਬਰ ਵੀ ਮੇਰੇ ਨਾਲ ਵਿੱਚ ਹਾਜ਼ਰ ਨੇ। ਔਰ ਸ਼ਾਮ ਨੂੰ 5 ਵਜੇ ਜਦੋਂ ਰੋਪੜ ਪੁਲਿਸ ਲਾਈਨ ਕੋਲੇ ਪਹੁੰਚੇਗਾ, ਫਿਰ ਬਾਈਪਾਸ ਦੇ ਰਸਤੇ ਸਰਦਾਰ ਸੁਰਜੀਤ ਸਿੰਘ ਹਸਪੀਟਲ ਤੋਂ ਬੇਲਾ ਚੌਂਕ, ਸ਼ਹਿਰ ਦੀ ਕਾਲਜ ਰੋਡ ਦੇ ਵਿੱਚੋਂ ਹੁੰਦਾ ਹੋਇਆ ਗਿਆਨੀ ਜੈਲ ਸਿੰਘ ਨਗਰ ਦੇ ਰਾਹੀਂ ਪੁਰਾਣੇ ਬੱਸ ਅੱਡੇ ਤੋਂ ਰਾਤ ਵਿਸ਼ਰਾਮ ਜਿਹੜਾ ਉਹ ਗੁਰਦੁਆਰਾ ਭੱਠਾ ਸਾਹਿਬ ਦੇ ਵਿੱਚ ਹੋਏਗਾ। ਪਹਿਲਾਂ ਵੀ ਜਦੋਂ ਨਗਰ ਕੀਰਤਨ ਆਉਂਦੇ ਆ, ਰੋਪੜ ਦੀ ਸੰਗਤ ਧਰਮਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਸਵਾਗਤ ਕਰਦੀ ਔਰ ਖਾਸ ਤੌਰ ਤੇ ਇਹ ਜਿਹੜੀ ਸ਼ਹਾਦਤ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਧਰਮ ਦੀ ਆਜ਼ਾਦੀ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ, ਸਾਰੇ ਧਰਮਾਂ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਇਸ ਕਰਕੇ ਅਸੀਂ ਮੰਦਰ ਕਮੇਟੀਆਂ ਨੂੰ ਵੀ ਬੇਨਤੀ ਕਰ ਰਹੇ ਹਾਂ, ਮੁਸਲਮਾਨ ਭਾਈਚਾਰੇ ਨੂੰ ਵੀ ਕਰ ਰਹੇ ਹਾਂ, ਈਸਾਈ ਭਾਈਚਾਰੇ ਨੂੰ ਵੀ ਕਰ ਰਹੇ ਹਾਂ ਕਿ ਜਿਹੜੀ ਧਰਮ ਦੀ ਚਾਦਰ ਆਪਾਂ ਉਹਨਾਂ ਨੂੰ ਕਹਿੰਦੇ ਹਾਂ, ਜੋ ਇਤਿਹਾਸ ਉਹਨਾਂ ਨੇ ਸਿਰਜਿਆ ਸੀ ਉਹ ਬਹੁਤ ਵੱਡਾ ਸੀ। ਮਾਨਵਤਾ ਦੀ ਬਹੁਤ ਵੱਡੀ ਜਿਹੜੀ ਹੈ ਉਹ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਇਸ ਕਰਕੇ ਸਾਰਾ ਸ਼ਹਿਰ ਅਸੀਂ ਬਿਨਾਂ ਕਿਸੇ ਧੜੇਬੰਦੀ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਇਸ ਨਗਰ ਕੀਰਤਨ ਦਾ ਸਵਾਗਤ ਕਰਾਂਗੇ। 23 ਤਰੀਕ ਨੂੰ ਸਵੇਰੇ ਇੱਥੋਂ ਲਾਸਟ ਦਿਨ ਹੈ, ਸਵੇਰੇ 8 ਵਜੇ ਗੁਰਦੁਆਰਾ ਭੱਠਾ ਸਾਹਿਬ ਤੋਂ ਅਰਦਾਸ ਉਪਰੰਤ ਰਵਾਨਾ ਹੋਏਗਾ। ਗੁਰਦੁਆਰਾ ਸਦਾਬਰਤ, ਉਸ ਵਾਰ ਘਨੌਲੀ, ਭਰਤਗੜ੍ਹ, ਕੀਰਤਪੁਰ ਸਾਹਿਬ ਤੇ ਫਿਰ 5 ਵਜੇ ਦੇ ਆਸ-ਪਾਸ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਤੋਂ ਬਾਅਦ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚ ਕੇ ਨਗਰ ਕੀਰਤਨ ਦੀ ਸਮਾਪਤੀ ਹੋਈ।
ਸੋ ਸਾਰਿਆਂ ਦੀਆਂ ਅਸੀਂ ਸੇਵਾ ਥਾਂ ਥਾਂ ਦੇ ਉੱਤੇ ਲਾਈ ਹੈ। ਪੂਰੇ ਰੂਟ ਦੇ ਸਾਫ਼ ਸਫਾਈ ਦੇ ਪ੍ਰਬੰਧ, ਰੂਟ ਨੂੰ ਡੈਕੋਰੇਟ ਕਰਨਾ, ਥਾਂ ਥਾਂ ਤੇ ਸੰਗਤ ਦੀ ਸਹੂਲਤ ਵਾਸਤੇ ਲੰਗਰ ਲਾਉਣੀ, ਸਾਰੇ ਸ਼ਹਿਰ ਦੇ ਵਿੱਚ ਰਾਤ ਨੂੰ ਲਾਈਟਿੰਗ ਕਰਨੀ, ਇਹ ਸਾਰੀਆਂ ਜ਼ਿੰਮੇਵਾਰੀਆਂ ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ ਉਹ ਲੈ ਰਹੀਆਂ ਨੇ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸੋ ਜਿਹੜੇ ਵੱਡੇ ਸਮਾਗਮ ਅਨੰਦਪੁਰ ਸਾਹਿਬ ਨੂੰ ਹੋਣੇ ਆ, ਉਹ ਇੱਕ ਤਾਂ 23 ਤਰੀਕ ਨੂੰ ਇਹ ਨਗਰ ਕੀਰਤਨ ਪਹੁੰਚੇਗਾ ਔਰ 23 ਤਰੀਕ ਨੂੰ ਗੁਰਤਾ ਗੱਦੀ ਸਮਾਗਮ ਵੀ ਹੈ ਗੁਰੂ ਸਾਹਿਬ ਦਾ, ਉਹ ਵੀ ਸਮਾਗਮ ਬੜੀ ਜਿਹੜੀ ਹੈਗੀ ਹੈ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ। ਔਰ 25 ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ, ਜਿਹੜਾ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਸ਼ਹਾਦਤ ਹੋਈ ਸੀ, ਸੀਸ ਦਾ ਸੰਸਕਾਰ ਇੱਥੇ ਹੋਇਆ ਸੀ। ਇਸ ਕਰਕੇ ਉਹ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ 25 ਨੂੰ ਵੀ ਵੱਡਾ ਸ਼ਹੀਦੀ ਸਮਾਗਮ ਹੋਏਗਾ। ਤੇ ਉਸ ਤੋਂ ਬਾਅਦ 29 ਨੂੰ ਇੱਕ ਜਿਹੜਾ ਦੂਸਰਾ ਨਗਰ ਕੀਰਤਨ ਹੈ, ਜਿਹੜਾ ਚਾਂਦਨੀ ਚੌਂਕ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਜਿਹੜਾ ਚੱਲ ਕੇ ਜਿਹੜਾ ਸੀਸ ਭੇਟ ਜਿਹੜਾ ਨਗਰ ਕੀਰਤਨ ਹੈ, ਜਿਸ ਰੂਟ ਤੋਂ ਭਾਈ ਜੈਤਾ ਜੀ ਜਿਹੜਾ ਉਹ ਸੀਸ ਲੈ ਕੇ ਗੁਰੂ ਸਾਹਿਬ ਦਾ ਆਏ ਸੀ, ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਸ਼ਮੇਸ਼ ਪਿਤਾ ਨੇ ਦਿੱਤਾ ਸੀ, ਉਹ ਨਗਰ ਕੀਰਤਨ ਜਿਹੜਾ ਉਹ ਵੀ ਇਹ ਜਿਹੜਾ 28 ਨੂੰ ਸ਼ਾਮੀ ਕੀਰਤਪੁਰ ਸਾਹਿਬ ਪਹੁੰਚੇਗਾ ਤੇ ਬਬਾਨਗੜ੍ਹ ਸਾਹਿਬ ਤੋਂ 29 ਤਰੀਕ ਨੂੰ ਚੱਲ ਕੇ ਤੇ 11 ਵਜੇ ਉਹ ਵੀ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਸੰਸਕਾਰ ਕੀਤਾ ਸੀ ਉੱਥੇ ਪਹੁੰਚੇਗਾ। 29 ਨੂੰ ਵੀ ਵੱਡਾ ਸਮਾਗਮ ਜਿਹੜਾ ਸ਼ਹਾਦਤ ਦੀ ਯਾਦ ਦੇ ਵਿੱਚ ਉਹ ਅਨੰਦਪੁਰ ਸਾਹਿਬ ਹੋਏਗਾ। ਸੋ ਇਹ ਜਿਹੜੇ 15 ਦਿਨ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਹੜਾ ਸਾਨੂੰ ਸਾਰਿਆਂ ਨੂੰ ਸਮਰਪਿਤ ਕਰਨੇ ਚਾਹੀਦੇ ਆ, ਕਿਉਂਕਿ ਅਸੀਂ ਭਾਗਾਂ ਵਾਲੇ ਆ ਕਿ ਉਸ ਜ਼ਿਲ੍ਹੇ ਦਾ ਹਿੱਸਾ, ਇਸੇ ਜ਼ਿਲ੍ਹੇ ਦੇ ਵਿੱਚ ਅਨੰਦਪੁਰ ਸਾਹਿਬ ਜਿਹੜਾ ਸ਼ਹਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਵਸਾਇਆ ਸੀ ਤੇ ਇੱਥੇ ਹੀ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ। ਇੱਥੇ ਹੀ ਗੁਰੂ ਸਾਹਿਬ ਫੈਸਲਾ ਕਰਕੇ ਤੇ ਸ਼ਹਾਦਤ ਦੇਣ ਵਾਸਤੇ ਦਿੱਲੀ ਗਏ ਸੀ ਤੇ ਇੱਥੇ ਹੀ ਵਾਪਸ ਸੀਸ ਦਾ ਸੰਸਕਾਰ ਹੋਇਆ ਸੀ। ਸੋ ਅਸੀਂ ਸਾਰੇ ਹੀ ਜਿਹੜੇ ਰੋਪੜ ਜ਼ਿਲ੍ਹੇ ਦੇ ਵਾਸੀ ਹਾਂ, ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਜੋ ਵੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ, ਦੂਜੇ ਸੂਬਿਆਂ ਤੋਂ ਚੱਲ ਕੇ ਆ ਰਹੀ ਹੈ, ਸਾਰਿਆਂ ਨੂੰ ਵੀ ਜਿਹੜੀ ਹੈ ਉਹ ਚਰਨ ਧੂੜ ਸਾਡੇ ਇੱਥੇ ਪੈ ਰਹੀ ਹੈ, ਕਿਉਂਕਿ ਰੋਪੜ ਸਾਰਿਆਂ ਦੇ ਰਸਤੇ ਦੇ ਵਿੱਚ ਪੈਂਦਾ। ਸੋ ਸਾਰਿਆਂ ਨੇ ਅਸੀਂ ਇਹੀ ਤਹੱਈਆ ਕੀਤਾ ਕਿ ਜਿਹੜਾ ਵੀ ਨਗਰ ਕੀਰਤਨ ਆਵੇ, ਜਿਹੜੇ ਵੀ ਸਮਾਗਮ ਹੋਣ, ਸਾਰਿਆਂ ਦੀ ਵੱਧ ਚੜ੍ਹ ਕੇ ਅਸੀਂ ਸੇਵਾ ਕਰਾਂਗੇ। ਸੋ ਇਹ ਅੱਜ ਦਾ ਮੀਟਿੰਗ।
ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋ ਰਹੇ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਉਸ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਅਨੁਮਾਨ ਹੈ ਕਿ 15 ਲੱਖ ਦੇ ਕਰੀਬ ਜਿਹੜੀ ਸੰਗਤ ਹੈ ਉਹ ਇਹਨਾਂ ਸਮਾਗਮਾਂ ਵਿੱਚ ਦੇਸ਼ ਤੇ ਵਿਦੇਸ਼ ਤੋਂ ਉਹ ਪਹੁੰਚੇਗੀ। ਅਤੇ ਇਸ ਮੌਕੇ ਤੇ 21 ਤਰੀਕ ਤੋਂ ਲੈ ਕੇ ਜਿਹੜਾ ਸਮਾਗਮ ਹੈ ਉਹ ਹੋਣਗੇ, 29 ਤਰੀਕ ਤੱਕ ਸਮਾਗਮਾਂ ਦੀ ਸਮਾਪਤੀ ਹੋਏਗੀ। 23 ਨਵੰਬਰ ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਆ ਗੁਰਤਾ ਗੱਦੀ ਦਾ ਦਿਵਸ, ਜੋ ਉਹਨਾਂ ਦੇ ਆਪਣੇ ਗ੍ਰਹਿ ਗੁਰੂ ਕੇ ਮਹਿਲ ਗੁਰਦੁਆਰਾ ਭੋਰਾ ਸਾਹਿਬ ਵਿਖੇ, ਜਿੱਥੇ ਉਹਨਾਂ ਦਾ ਗੁਰਤਾ ਗੱਦੀ ਦਾ ਸਥਾਨ ਹੈ, ਉੱਥੇ ਕੀਤਾ ਜਾ ਰਿਹਾ, ਜਿਸ ਵਿੱਚ ਬਹੁਤ ਉੱਚ ਪੱਧਰ ਦੇ ਗੁਰੂ ਘਰ ਦੇ ਕੀਰਤਨੀਏ ਅਤੇ ਵਿਦਵਾਨ ਪੁਰਸ਼ ਉਸ ਮੌਕੇ 'ਤੇ ਹਾਜ਼ਰੀ ਭਰਨਗੇ। ਇਸੇ ਤਰ੍ਹਾਂ 25 ਤਰੀਕ ਨੂੰ ਜੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ, ਉਹ ਜਿੱਥੇ ਹੋਰ ਦੁਨੀਆ ਭਰ 'ਚ ਜਿੱਥੇ ਮਨਾਇਆ ਜਾਣਾ ਹੈ, ਤੇ ਮੁੱਖ ਸਮਾਗਮ ਇੱਕ ਹੋਣਾ ਦਿੱਲੀ ਗੁਰਦੁਆਰਾ ਸੀਸਗੰਜ ਵਿਖੇ ਤੇ ਪੰਜਾਬ ਵਿੱਚ ਜਿਹੜਾ ਇਸ ਖਿੱਤੇ ਵਿੱਚ ਸਮੁੱਚੇ 'ਚ ਉਹ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਜਦੋਂ ਭਾਈ ਜੈਤਾ ਜੀ ਲੈ ਕੇ ਆਏ, ਉਸ ਸਮੇਂ ਸੰਸਕਾਰ ਜਿੱਥੇ ਕੀਤਾ ਗਿਆ ਸੀ, ਉਸ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਇਹ ਸਮਾਗਮ ਹੋਣਗੇ। 29 ਤਰੀਕ ਨੂੰ ਇੱਕ ਵਿਸ਼ੇਸ਼ ਸਮਾਗਮ ਜਿਹੜਾ ਕੇਵਲ ਅਨੰਦਪੁਰ ਸਾਹਿਬ ਵਿੱਚ ਕੀਤਾ ਜਾਣਾ, ਉਹ ਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਦਿਵਸ। ਉਹ 29 ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਸਮਾਗਮ ਹੋਏਗਾ। ਸਭ ਤੋਂ ਪਹਿਲਾਂ 29 ਤਰੀਕ ਨੂੰ ਸਵੇਰੇ 9 ਵਜੇ ਦੇ ਕਰੀਬ ਇੱਕ ਨਗਰ ਕੀਰਤਨ ਜਿਹੜਾ ਗੁਰਦੁਆਰਾ ਬਮਾਨਗੜ੍ਹ ਸਾਹਿਬ ਤੋਂ, ਕੀਰਤਪੁਰ ਸਾਹਿਬ ਤੋਂ ਚੱਲੇਗਾ, ਜੋ ਕਿ ਸ੍ਰੀ ਅਨੰਦਪੁਰ ਸਾਹਿਬ 11 ਵਜੇ ਦੇ ਕਰੀਬ ਪਹੁੰਚੇਗਾ, ਜਿੱਥੇ ਗੁਰਮਤਿ ਸਮਾਗਮ ਆਰੰਭ ਹੋਣਗੇ ਅਤੇ ਕਥਾ ਕੀਰਤਨ ਦੇ ਵੱਡੇ ਸਮਾਗਮ ਕੀਤੇ ਜਾ ਰਹੇ, ਜਿਸ ਵਿੱਚ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਗਿਆਨੀ ਪਿੰਦਰਪਾਲ ਸਿੰਘ ਜੀ ਅਤੇ ਹੋਰ ਜਿਹੜੀਆਂ ਸ਼ਖਸੀਅਤਾਂ ਸਾਰੀਆਂ ਉਹ ਇਸ ਮੌਕੇ ਤੇ ਜਿਹੜਾ ਉਹ ਆਪਣੀ ਹਾਜ਼ਰੀ ਭਰਨਗੀਆਂ। ਸੋ ਬਹੁਤ ਵੱਡੇ ਪੱਧਰ ਤੇ ਪੰਡਾਲ ਜਿਹੜੇ ਆ ਉਹ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਲਾਏ ਜਾ ਰਹੇ ਆ। ਕਾਫੀ ਕੰਮ ਉੱਥੇ ਹੋ ਚੁੱਕਾ। ਇਸ ਤੋਂ ਇਲਾਵਾ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਜਿਹੜਾ ਸਮਾਗਮ ਹੋਣਾ 23 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਤਾ ਗੱਦੀ ਦਾ ਪੁਰਬ, ਉਹਦੇ ਵੀ ਉੱਥੇ ਵੱਖਰਾ ਪੰਡਾਲ ਜਿਹੜਾ ਉਹ ਉੱਥੇ ਲਾਇਆ ਗਿਆ। ਉਹ ਸਮਾਗਮ ਸਾਰੇ ਉਸ ਸਥਾਨ ਤੇ ਗੁਰੂ ਕੇ ਮਹਿਲ ਵਿਖੇ ਹੋਣਗੇ। ਇਸ ਤੋਂ ਇਲਾਵਾ ਜਿੰਨੀਆਂ ਸੰਗਤਾਂ ਬਾਹਰੋਂ ਆ ਰਹੀਆਂ, ਉਹਦੇ ਵਾਸਤੇ ਬਹੁਤ ਵੱਡੇ ਪੱਧਰ ਤੇ ਰਿਹਾਇਸ਼ ਦੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਗਏ ਆ। ਲੰਗਰ ਜਿਹੜੇ ਆ ਉਹ ਬੜੇ ਵੱਡੀ ਗਿਣਤੀ ਵਿੱਚ ਜਿਹੜੇ ਲੰਗਰ ਆ, ਲਗਭਗ 25 ਦੇ ਕਰੀਬ ਲੰਗਰ ਜਿਹੜੇ ਆ ਵੱਖ-ਵੱਖ ਥਾਵਾਂ ਤੇ ਉਹ ਲਾਏ ਜਾ ਰਹੇ ਆ।
ਇਸ ਤੋਂ ਇਲਾਵਾ ਬਹੁਤ ਵੱਡੇ ਪੱਧਰ ਤੇ ਜੋ ਪਾਣੀ ਦੇ ਛਬੀਲਾਂ ਦੇ ਪ੍ਰਬੰਧ ਉਹ ਵੀ ਕੀਤੇ ਗਏ ਆ। ਇਸ ਦੇ ਨਾਲ ਜੋ ਮੈਡੀਕਲ ਦੀਆਂ ਸਹੂਲਤਾਂ, ਇੱਕ ਹੋਰ ਜਿਹੜਾ ਅਹਿਮ ਮੁੱਦਾ ਕਿ ਜਿਵੇਂ ਹੋਲੇ ਮਹੱਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਸੰਗਤਾਂ ਇੱਥੇ ਪਹੁੰਚਦੀਆਂ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ, ਉਹਨਾਂ ਵਾਸਤੇ ਬੀਮਾ ਕੀਤਾ ਜਾਂਦਾ। ਉਹ ਇਸ ਵਾਰ ਇਸ ਸ਼ਤਾਬਦੀ ਉੱਤੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦਾ ਬੀਮਾ ਜਿਹੜਾ ਉਹ ਕਰਵਾਇਆ ਗਿਆ, ਜਿਹੜਾ 20 ਕਿਲੋਮੀਟਰ ਦੇ ਘੇਰੇ ਵਿੱਚ ਕੋਈ ਵੀ ਘਟਨਾ ਵਾਪਰਦੀ ਆ ਤਾਂ ਉਹ ਉਸ ਦਾ ਉਹਨੂੰ ਲਾਭ ਜਿਹੜਾ ਹੋ ਸਕਦਾ। ਸੋ ਹੋਰ ਵੀ ਜਿੰਨੀਆਂ ਕੋਈ ਜ਼ਰੂਰਤ ਹੈ, ਬੇਸਿਕ ਬੁਨਿਆਦੀ ਜ਼ਰੂਰਤਾਂ ਹੋਣਗੀਆਂ, ਉਹ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰਾ ਧਿਆਨ ਰੱਖ ਰਹੀ ਹੈ ਸੰਗਤਾਂ ਦੀ ਆਮਦ ਵਾਸਤੇ। ਪ੍ਰਸ਼ਾਸਨ ਦੇ ਨਾਲ ਜੋ ਸਾਡੇ ਮੈਨੇਜਰ ਸਾਹਿਬ ਅਤੇ ਸਕੱਤਰ ਸਾਹਿਬਾਨ, ਇਹ ਸਾਰਾ ਤਾਲਮੇਲ ਬਹੁਤ ਵਧੀਆ ਰੱਖਿਆ ਹੋਇਆ ਤਾਂ ਕਿ ਸੰਗਤਾਂ ਨੂੰ ਆਉਣ ਤੇ ਰਸਤੇ ਵਿੱਚ ਕੋਈ ਰੁਕਾਵਟ ਨਾ ਪਵੇ ਅਤੇ ਇਹ ਸਾਰੇ ਪ੍ਰਬੰਧ ਜਿਹੜੇ ਆ ਉਹ ਬੜੇ ਵਧੀਆ ਪ੍ਰਬੰਧ ਕੀਤੇ ਜਾਣ।
ਇਹਨਾਂ ਸਮਾਗਮਾਂ ਦੇ ਵਿੱਚ ਕਿਹਨੂੰ ਕਿਹਨੂੰ ਸ਼ਿਰਕਤ ਦੇ ਲਈ ਜਿਹੜਾ ਹੈਗਾ ਖਾਸ ਤੌਰ ਤੇ ਸੱਦਾ ਦਿੱਤਾ ਜਾ ਰਿਹਾ? ਪ੍ਰਧਾਨ ਮੰਤਰੀ ਦੀ ਗੱਲ ਕੀਤੀ ਜਾਵੇ ਜਾਂ ਰਾਸ਼ਟਰਪਤੀ, ਇਸ ਤਰ੍ਹਾਂ ਦੇ ਕੋਈ ਖਾਸ ਡਿਗਨਿਟਰੀ ਵੀ ਜਿਹੜੇ ਆਉਣਗੇ, ਕੋਈ ਸੱਦਾ ਦਿੱਤਾ ਜਾ ਰਿਹਾ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਸ਼ਟਰਪਤੀ ਤੋਂ ਲੈ ਕੇ ਥੱਲੇ ਤੱਕ ਸਾਰਿਆਂ ਨੂੰ ਸੱਦੇ ਪੱਤਰ ਭੇਜੇ ਜਾ ਰਹੇ ਆ। ਗਵਰਨਰ ਸਾਹਿਬਾਨਾਂ ਨੂੰ, ਮੁੱਖ ਮੰਤਰੀ ਸਾਹਿਬਾਨਾਂ ਨੂੰ, ਦੂਜੇ ਸਟੇਟ ਦੇ ਮੰਤਰੀ ਸਾਹਿਬਾਨਾਂ ਨੂੰ ਅਤੇ ਸਾਡੇ ਆਪਣੇ ਪ੍ਰਾਂਤ ਦੇ ਮੁੱਖ ਮੰਤਰੀ, ਹੋਰ ਸਾਰਿਆਂ ਨੂੰ, ਜਿਹੜੇ ਜਿੰਨੀਆਂ ਵੀ ਪ੍ਰਮੁੱਖ ਹਸਤੀਆਂ ਉਹਨਾਂ ਨੂੰ ਸੱਦੇ ਪੱਤਰ ਭੇਜੇ ਜਾ ਰਹੇ ਆ। ਜਿੰਨੀਆਂ ਸਿਆਸੀ ਪਾਰਟੀਆਂ ਦੇ ਆਗੂ ਸਾਹਿਬਾਨ ਹੈ ਉਹਨਾਂ ਨੂੰ ਵੀ ਅਸੀਂ ਸੱਦੇ ਪੱਤਰ ਭੇਜਾਂਗੇ। ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਵਿੱਚ ਸਹੂਲਤ ਕਰ ਵਿਸ਼ੇ ਇੱਥੇ ਸ਼ਮੂਲੀਅਤ ਕਰਨ। ਸਰਕਾਰ ਜਿਹੜਾ ਆਪਣੇ ਤੌਰ ਤੇ ਵੱਖਰੇ ਸਮਾਗਮ ਕਰ ਰਹੀ ਹੈ, ਉਹ ਮੈਂ ਅੱਜ ਵੀ ਸਰਕਾਰ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਉਹ ਸਰਕਾਰ ਦੇ ਕਰਨ ਵਾਲੇ ਕੰਮ ਸਰਕਾਰ ਕਰੇ। ਪੰਜਾਬ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਭ ਤੋਂ ਸਰਮੌਰ ਧਾਰਮਿਕ ਜਥੇਬੰਦੀ ਦੀ ਜਿਹੜੀ ਉਹ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਜਿੰਨੇ ਵੀ ਦਿਹਾੜੇ ਕੋਈ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੇ, ਗੁਰਤਾ ਗੱਦੀ ਦੇ, ਕੋਈ ਸਤਿਗੁਰੂ ਜੀ ਦੇ ਸ਼ਹਾਦਤਾਂ ਦੇ, ਜੋਤੀ ਜੋਤ ਸਮਾਉਣ ਦੇ ਜਿਹੜੇ ਵੀ ਦਿਹਾੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਮਨਾਏ ਜਾਂਦੇ, ਇੱਥੋਂ ਤੱਕ ਕਿ ਭਗਤਾਂ ਦੇ ਦਿਹਾੜੇ ਵੀ ਮਨਾਏ ਜਾਂਦੇ ਆ, ਮਹਾਨ ਜਰਨੈਲਾਂ ਦੇ ਦਿਨ ਵੀ ਮਨਾਏ ਜਾਂਦੇ ਆ। ਇਹ ਸਰਕਾਰ ਨੇ ਇੱਕ ਦਿਹਾੜਾ ਮਨਾ ਕੇ ਤਾਂ ਆਪਣੇ ਆਪ ਨੂੰ ਧਰਮੀ ਨਹੀਂ ਅਖਵਾ ਸਕਣਾ। ਮੈਂ ਚਾਹੁੰਦਾ ਕਿ ਅਸੀਂ ਸਾਰੇ ਅੱਜ ਸੀਸਗੰਜ ਸਾਡਾ ਇੱਕ ਹੀ ਰਹਿਣਾ। ਗੁਰੂ ਕੇ ਮਹਿਲ ਗੁਰਦੁਆਰਾ ਜਿਹੜਾ ਘਰ ਸੀ ਗੁਰੂ ਤੇਗ ਬਹਾਦਰ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਉਹ ਇੱਕ ਰਹਿਣਾ। ਤੇ ਕਿਉਂ ਨਾ ਅਸੀਂ ਸਾਰੇ ਇੱਕ ਹੋ ਕੇ ਜਿਹੜਾ ਇਹ ਦਿਹਾੜਾ ਮਨਾਈਏ। ਸਰਕਾਰ ਆਪਣੀ ਜਿੱਦ ਛੱਡੇ, ਉਹ ਜਿਹੜੇ ਕਰਨ ਵਾਲੇ ਕੰਮ ਆ ਜਿਹੜੇ ਬੜੀ ਦੇਰ ਤੋਂ ਨਹੀਂ ਹੋ ਰਹੇ, ਆਹ ਸੜਕਾਂ ਦਾ ਹੀ ਕੰਮ ਲਓ, ਸੜਕਾਂ ਅਜੇ ਤੱਕ ਵੀ ਸਹੀ ਨਹੀਂ ਬਣੀਆਂ। ਜਿਹੜਾ ਪੁਲ ਆਉਂਦਾ ਇਹ ਸਵਾਨ ਨਦੀ ਦੇ ਸਤਲੁਜ ਉੱਤੇ ਜਿਹੜਾ ਗੜ੍ਹ ਸ਼ੰਕਰ ਵੱਲੋਂ ਸੜਕ ਆ ਰਹੀ ਆ, ਉਹਦਾ ਉੱਤੇ ਪੁਲ ਆ ਵੱਡਾ, ਉਹਦੀ ਐਡੀ ਮੰਦੀ ਹਾਲਤ ਹੈ, ਸਾਈਕਲ ਚਲਾਉਣਾ ਵੀ ਔਖਾ ਉਸ ਪੁਲ ਦੇ ਉੱਤੇ, ਗੱਡੀਆਂ ਨੇ ਤਾਂ ਕਿਵੇਂ ਚੱਲ ਜਾਣਾ। ਸਰਕਾਰ ਉਧਰ ਧਿਆਨ ਦੇਵੇ ਜਿਹੜੇ ਪਾਸੇ ਧਿਆਨ ਦੇਣ ਵਾਲੀ ਗੱਲ ਹੈ। ਐਵੇਂ ਲੜੀਆਂ ਤਾਂ ਕੋਈ ਵੀ ਸਜਾ ਦੇਗਾ, ਇਹ ਤਾਂ ਲੋਕ ਵੀ ਆਪਣੇ ਘਰਾਂ ਅੱਗੇ ਲੜੀਆਂ ਲਾਈ ਜਾਂਦੇ, ਕੋਈ ਬਹੁਤ ਵੱਡਾ ਮਾਰਕਾ ਨਹੀਂ ਹੈ ਇਹ। ਇਹ ਸਰਕਾਰਾਂ ਦਾ ਕੰਮ ਨਹੀਂ ਹੈ ਕਿ ਸਰਕਾਰਾਂ ਨੇ ਇਹ ਕੰਮ ਕਰਦੇ ਆ। ਸੋ ਅੱਜ ਵਾਈਟ ਵਾਸ਼ ਦੀਆਂ ਗੱਲਾਂ ਕਰਦੇ ਆ, ਇਹ 2 ਦਿਨਾਂ 'ਚ ਕਿਹੋ ਜਿਹਾ ਵਾਈਟ ਵਾਸ਼ 5 ਦਿਨਾਂ 'ਚ ਕਰ ਲੈਣਗੇ ਤੁਹਾਡੇ ਸਾਹਮਣੇ।